ਅੱਜ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ New holland TX। ਆਪਣੇ ਨਾਲ ਹੈਗੇ ਬਾਠ ਸਾਹਿਬ। ਇਹ ਬਿਨਾ ਟਰਬੋ ਤੋਂ, ਬਿਨਾ CRD 3630, ਜਿਹੜਾ ਪਹਿਲਾਂ TX ਆਉਂਦਾ ਸੀਗਾ। ਬਾਠ ਸਾਹਿਬ ਤੋਂ ਆਪਾਂ ਸਾਰੀ ਗੱਲਬਾਤ, ਸਾਰੀ ਜਾਣਕਾਰੀ ਇਸ ਟਰੈਕਟਰ ਤੋਂ ਲੈਣੀ ਹੈ। ਬਾਈ ਜੀ ਦਾ ਇਹ ਟਰੈਕਟਰ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ।
ਕੈਮ ਸਿਹਤਾਂ?
ਕਾਇਮ ਹੋ ਤੁਸੀਂ?
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ ਪ੍ਰਮਾਤਮਾ।
ਚਲੋ ਸ਼ੁਕਰ ਆ। ਇਹ ਬਾਈ ਜੀ ਆਪਾਂ ਇਹ ਕਿੰਨਾ ਮਾਡਲ ਟਰੈਕਟਰ ਆ?
ਇਹ 2004 ਮਾਡਲ ਆ ਜੀ।
2004।
ਹਾਂਜੀ।
ਤੇ ਆਪਣੇ ਕੋਲੇ ਕਦੋਂ ਆਇਆ ਹੈ?
ਸਾਨੂੰ ਤਾਂ ਹਲੇ ਨੂੰ ਸਾਲ ਕੁ ਹੋਇਆ ਲਏ ਨੂੰ।
ਸਾਲ ਕੁ।
ਹਾਂਜੀ।
2000 ਕਿੰਨਾ ਕਿਹਾ?
4 ਮਾਡਲ ਜੀ।
4 ਮਾਡਲ, ਆਪਣੇ ਕੋਲੇ ਸਾਲ ਹੋ ਗਿਆ ਵੀ ਆਏ ਨੂੰ। ਤੇ ਤੁਹਾਡੇ ਕੋਲ ਹੋਰ ਕਿਹੜੇ ਕਿਹੜੇ ਟਰੈਕਟਰ ਆ?
ਸਾਡੇ ਕੋਲ ਹੋਰ ਤਿੰਨ ਚਾਰ ਟਰੈਕਟਰ ਨੇ ਹੈਗੇ ਆ ਜੀ।
ਕਿਹੜੇ ਕਿਹੜੇ ਆ ਜੀ?
ਇੱਕ ਤਾਂ ਜੌਨ ਡੀਅਰ ਆ ਜੀ, 5210।
ਠੀਕ ਹੈ ਜੀ। 5210, ਹਾਂਜੀ, ਹੋਰ ਜੀ?
ਇੱਕ ਹਾਲੈਂਡ ਆ 3630, ਉਹ ਹੈਗਾ 18 ਮਾਡਲ ਜੀ।
ਹਾਂਜੀ। 18 ਮਾਡਲ।
ਇੱਕ 744 ਹੈ ਜੀ ਸਵਰਾਜ,
ਆਪਾਂ ਹਾਲੈਂਡ ਜਿਹੜਾ ਤੁਸੀਂ ਉਹ ਕਿਹੜਾ ਸਪੈਸ਼ਲ ਐਡੀਸ਼ਨ?
ਉਹ ਸਪੈਸ਼ਲ ਐਡੀਸ਼ਨ ਆ ਜੀ।
ਸਪੈਸ਼ਲ ਐਡੀਸ਼ਨ ਨਾਲੋਂ ਇਹ ਸਿੰਪਲ ਆ ਗਿਆ ਹਨਾ, ਬਿਨਾਂ ਟਰਬੋ ਤੋਂ।
ਹਾਂਜੀ।
ਉਹਦੇ ਵਿੱਚ ਤੇ ਇਹਦੇ ਵਿੱਚ ਤੁਹਾਨੂੰ ਕੀ ਫਰਕ ਲੱਗਦਾ?
ਫਰਕ ਇਹ ਆ ਜੀ, ਉਹ ਇੱਕ ਤਾਂ ਸਾਈਡ ਗੇਅਰ ਆ।
ਇਹ ਵਿਚਲਾ ਗੇਅਰ ਆ,
ਹਾਂ, ਇੱਕ ਉਹ 3 ਸਪੀਡ ਆ ਗਿਆ ਜੀ।
3 ਸਪੀਡਾਂ ਆ ਗਿਆ, ਇਹ ਲੋ ਆਈ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਜ਼ੋਰ ਚੋਂ ਕਿਵੇਂ ਆ, ਇਹ ਤਕੜਾ ਕਿ ਉਹ ਤਕੜਾ?
ਜ਼ੋਰ 'ਚ ਖਰਚਾ ਇਹਦਾ ਘੱਟ ਆ ਜੀ।
ਖਰਚਾ ਘੱਟ ਆ
ਹਾਂ, ਇਹ ਬਿਨਾਂ ਟਰਬੋ ਤੋਂ ਆ।
ਬਿਨਾਂ ਟਰਬੋ ਤੋਂ।
ਹਾਂਜੀ।
ਜ਼ੋਰ ਓਨਾ ਕੁ ਲਾ ਜਾਂਦਾ ਕਿ ਨਹੀਂ?
ਮੈਂ ਕਹਿੰਦਾ ਜੀ ਵੱਧ ਹੀ ਲਾਉਂਦਾ ਵਾ।
ਵੱਧ ਲਾ ਜਾਂਦਾ।
ਹਾਂ, ਇਹਦੀ ਸਪੀਡ ਵੀ ਸਾਨੂੰ ਤਾਂ ਵੱਧ ਲੱਗੀ ਆ, ਜਿਵੇਂ ਇਹ 2500, ਇਹ 3000 RPM ਤੱਕ ਹੀ ਜਾਂਦਾ ਏ।
ਅੱਛਾ, ਜਿਹੜੇ ਚੱਕਰ ਆ ਵੀ ਇਹਦਾ 3000 ਆ, ਉਹ 2500 ਆ।
ਹਾਂਜੀ ਹਾਂਜੀ, 2500। ਹਾਂਜੀ।
ਨਹੀਂ, ਇਹਦਾ ਪੰਪ ਪੁੰਪ ਨਾਲ ਕੋਈ ਛੇੜਖਾਨੀ ਕਰੀ ਜਿਵੇਂ ਅੱਜ ਕੱਲ੍ਹ ਸਪਰਿੰਗ ਸਪਰਿੰਗ?
ਪੰਪ ਨਹੀਂ, ਸੋ ਸੀਲਡ ਹੀ ਆ ਜੀ, ਹਲੇ ਤੱਕ ਇਹ ਟਰੈਕਟਰ ਖੁੱਲਿਆ ਨਹੀਂਗਾ। ਟਰੈਕਟਰ ਜਿੱਥੋਂ ਅਸੀਂ ਲਿਆਂਦਾ ਉਹ ਬਹੁਤ ਸਾਂਭ ਕੇ ਚਲਾਇਆ ਹੋਇਆ ਉਹਨਾਂ ਦਾ।
ਅੱਛਾ, ਕਹਿਣ ਦਾ ਮਤਲਬ ਇਹ original 3000 ਆਉਂਦਾ ਸੀ, ਜਿਹੜਾ ਹੁਣ ਵਾਲਾ ਉਹ 2500 ਆਉਂਦਾ, ਇਹ 3000 ਆਉਂਦਾ,
ਹਾਂਜੀ ਹਾਂਜੀ। ਇਹਦੀ RPM ਵੱਧ ਆ ਉਹਦੇ ਨਾਲੋਂ ਰੇਸ।
ਵੱਧ ਆ।
ਹਾਂਜੀ।
ਹੁਣ ਆਪਾਂ ਸੌਖੀ ਜਿਹੀ ਭਾਸ਼ਾ 'ਚ ਦੱਸੀਏ, ਇੰਜਣ ਇਹਦਾ ਤਗੜਾ ਕਿ ਉਹਦਾ?
ਇੰਜਣ ਸਾਨੂੰ ਤਾਂ ਇਹਦਾ ਲੱਗਦਾ ਜੀ।
ਇਹਦਾ ਤਗੜਾ ਲੱਗਦਾ।
ਹਾਂ, ਇਹਦਾ ਲੱਗਦਾ, ਜਿਵੇਂ ਇਹਦੀ ਪੈਕਅਪ ਬਹੁਤ ਆ, ਉਹਦੀ ਮੋਸ਼ਨ ਫੜਦਾ ਵਾ,
ਇਹ ਵੀ ਜਦੇ ਚੱਕ ਦਿੰਦਾ ਫੱਟੇ।
ਚੱਕ ਦਿੰਦਾ, ਚੱਕ ਦਿੰਦਾ। ਹਾਂਜੀ।
ਠੀਕ ਆ ਜੀ। ਇਹ ਨਾ ਬਿਨਾਂ ਟਰਬੋ ਤਾਂ ਜਿਹੜੇ ਮੇਰੇ ਨਵੇਂ ਵੀਰ ਦੇਖਣਗੇ ਨਾ, ਇਹ TX ਆ ਹੁਣ
ਇਸ ਟਰੈਕਟਰ ਨੇ ਹੀ ਚੜ੍ਹਤ ਬਣੀ ਸੀ ਜਦੋਂ ਇਹ ਕਹਿੰਦੇ ਮਾਰਕੀਟ ਵਿੱਚ ਆਇਆ ਸੀ ਹਾਲੈਂਡ ਦੀ, ਇੱਥੋਂ ਸ਼ੁਰੂਆਤ ਹੋਈ ਸੀਗੀ ਜੀ।
ਹਾਲੈਂਡ ਦੀ। ਹਾਂ,
ਕਿਉਂ ਅਸੀਂ ਤਾਂ ਪਹਿਲਾਂ 18 'ਚ ਸ਼ੁਰੂ ਕੀਤਾ ਹੈ ਹਾਲੈਂਡ।
ਅੱਛਾ ਜੀ।
ਠੀਕ ਆ ਜੀ। ਤੇ ਉਦੋਂ ਬਾਅਦ ਫਿਰ ਸਾਨੂੰ ਉਹ ਟਰੈਕਟਰ ਬਹੁਤ ਵਧੀਆ ਲੱਗਿਆ ਤੇ ਫਿਰ ਅਸੀਂ ਕਿਹਾ ਵੀ ਚਲੋ ਹਾਲੈਂਡ ਹੀ ਲੈਣਾ।
ਉਦੋਂ ਬਾਅਦ ਫਿਰ ਤੁਸੀਂ ਆ ਵੀ ਹਾਂ।
ਅਸੀਂ ਲੈਣ ਹੋਰ ਟਰੈਕਟਰ ਗਏ ਸੀਗੇ, ਪਰ ਨਾਲ ਇੱਕ ਦੋ ਸੱਜਣ ਮਿੱਤਰ ਸੀਗੇ।
ਅੱਛਾ ਜੀ।
ਜਦੋਂ ਇਹ ਟਰੈਕਟਰ ਅਸੀਂ ਦੇਖਿਆ ਵੀ ਟਰੈਕਟਰ ਸੀਲਡ ਆ, ਹਲੇ ਅਸੀਂ ਲੈਫਟ ਵੀ ਨਹੀਂ ਖੁੱਲੀ, ਗੇਅਰ ਵੀ ਨਹੀਂ, ਤੇ ਸਿਰਫ ਕਲੱਚ ਦਾ ਹੀ ਇਹਦਾ ਕੰਮ ਹੋਇਆ ਹੋਇਆ।
ਹਾਂ, ਕਲੱਚ ਤਾਂ ਹੋਣਾ ਹੀ ਹੋਣਾ, ਉਹ ਤਾਂ ਕਲੱਚ ਪਲੇਟ ਤਾਂ ਬਦਲਣੀ ਪੈਂਦੀ ਪੈਂਦੀ ਆ ਹਨਾ, ਉਹ ਤਾਂ ਕੋਈ ਚੱਕਰ।
ਹਾਂਜੀ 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 ਹਾਂਜੀ।
ਆਪਾਂ ਦਿਖਾਉਣੇ ਵੀ ਆ ਵੀਰਾਂ ਨੂੰ ਵੀ ਇਹਦਾ ਸੀਲਡ ਆ ਸਾਰਾ ਕੁਝ। ਵੀਰ ਮੇਰੇ ਐ ਨਾ ਕਹਿਣ ਵੀ ਪੰਪ ਪੰਪ ਖੁੱਲਾ, ਆਪਣੇ ਵੀਰੇ ਕੋਲੇ ਲਿਆਇਓ।
ਪੰਪ ਸਾਰਾ ਸੀਲਡ ਇੱਥੋਂ ਧਿਆਨ ਨਾਲ।
ਆਹ ਦੇਖ, ਹਾਂਜੀ, ਪਹਿਲਾ ਪੰਪ ਹੈ।
ਹਾਂ, ਕਿਤੇ ਵੀ ਕੋਈ ਚਾਬੀ ਕਿਸੇ ਨਟ ਨੂੰ।
ਕੋਈ ਨਿਊਜ਼ਲ ਨਹੀਂ ਹਲੇ ਤੇ ਇੰਜਣ ਨੂੰ ਚਾਬੀ ਨਹੀਂ ਜੀ ਲੱਗੀ, ਦੇਖ।
ਹਾਂ, ਹੈਡ ਹੁੱਡ ਸਾਰਾ ਕੁਝ। ਇਹ ਮੈਨੂੰ ਯਾਦ ਭੁੱਲ ਜਾਣਾ ਕਿੰਨਾ ਮਾਡਲ ਕਿਹਾ?
4 ਮਾਡਲ ਆ ਜੀ।
4 ਮਾਡਲ ਆ ਤੇ ਹਾਲੈਂਡ ਸਾਰਾ ਸੀਲਡ
ਸੀਲਡ ਆ ਜੀ, ਸੀਲਡ ਪਹਿਲਾਂ ਹੀ ਇੰਨਾ ਸਾਂਭਿਆ।
ਪਹਿਲਾ।
ਹਾਂਜੀ ਹਾਂਜੀ
ਤੇ ਜਿਨ੍ਹਾਂ ਨੇ ਲਿਆ ਹੈਗਾ ਉਹਨਾਂ ਵੀ ਸਾਂਭ ਕੇ ਚਲਾਇਆ, ਤੇ ਗਾਂ ਬਾਈ ਹੁਣੀ ਵੀ ਚਲੋ ਬਿਨਾਂ ਟਰਬੋ ਤੋਂ ਆ।
ਹਾਂਜੀ।
ਤੇ
ਇੱਕ ਇਹ ਤੇਲ ਵੀ ਕਾਲਾ ਨਹੀਂ ਕਰਦਾ।
ਇਹ ਕਾਲਾ ਨਹੀਂ ਕਰਦਾ।
ਹਾਂ, ਇਹਦਾ ਉਵੇਂ ਜਿਵੇਂ ਤੇਲ ਆ, ਹੁਣ ਦੇਖ ਲਓ ਗੇਜ ਕੱਢ ਕੇ ਉਵੇਂ ਆ, ਤੇ ਜਿਹੜਾ ਟਰਬੋ ਵਾਲਾ ਉਹਦਾ ਰੰਗ ਦਾ ਫਰਕ ਪੈ ਜਾਂਦਾ।
ਹਾਂ, ਉਹ ਰੰਗ ਦਾ ਫਰਕ ਪਿਆ।
ਹਾਂ, ਉਹ ਛੇਤੀ ਕਰਦਾ।
ਇਹਦੇ ਇੰਜਣ ਮੈਨੂੰ ਲੱਗਦਾ ਜਦੋਂ ਨਵੇਂ ਨਵੇਂ ਆਏ ਆ, ਮੈਨੂੰ ਲੱਗਦਾ ਵੀ ਉਦੋਂ ਤਕਨੀਕ, ਕਹਿਣ ਦਾ ਮਤਲਬ ਕੋਈ ਬਾਹਰੋਂ ਸੋਧ ਸਾਧ ਉਹੀ ਸਿਸਟਮ ਚੱਲਦਾ ਹੁੰਦਾ ਸੀ।
ਇਹਦੀ ਕੇਮ ਕੂਮ ਕੁਛ ਨਹੀਂ ਚੇਂਜ ਕਰਨਾ ਪੈਂਦਾ, ਜਿਹੜਾ ਉਹ ਆ, ਉਹਦੀ ਅਸੀਂ ਕੇਮ ਵੀ ਚੇਂਜ ਕਰਾਈ ਆ।
ਉਹ ਕਰਾਈ ਆ।
ਹਾਂ, ਕਰਾਈ ਆ ਉਹਦੀ। ਤੇ ਇਹ ਇਹੀ ਕਹਿੰਦੇ ਆ, ਦੱਸ ਰਹੇ ਆ ਵੀ ਇਹ TX ਵਾਲੀ ਹੀ ਕਿ
ਮੈਂ ਉਹ ਹਾਂ, ਮੈਂ ਉਹੀ ਕਹਿਣ ਲੱਗਾ ਸੀ, ਇਹਦੇ ਵਾਲੀ ਕੇਮ ਉਹਦੇ ਚ ਪੈਂਦੀ।
ਇਹਦੇ ਤਾਂ ਜੇ ਟਰਬੋ ਲੱਗ ਗਿਆ, ਮੈਂ ਕਹਿੰਦਾ ਜੀ ਇਹਦੀ ਤਾਂ ਪਾਵਰ ਹੋਰ ਵੱਧ ਜਾਣੀ ਆ ਉਦੋਂ।
ਹਾਂ,
ਹਲੇ ਤਾਂ ਟਰਬੋ ਤੋਂ ਬਗੈਰ ਹੀ ਆ ਇਹ।
ਕਿਉਂਕਿ ਇਹ ਬਿਨਾਂ ਟਰਬੋ ਤੋਂ ਹੀ ਤੁਸੀਂ ਦੱਸਦੇ ਪਏ ਵੀ ਉਹ ਤੋਂ ਤਗੜਾ।
ਸਾਨੂੰ ਤਾਂ ਬਹੁਤ ਤਕੜਾ ਹੀ ਲੱਗਿਆ ਜੇ ਹਿਸਾਬ ਨਾਲ ਅਸੀਂ ਦੇਖਿਆ ਚਲਾ ਕੇ।
ਹਾਂ, ਤੇ ਜੇ ਟਰਬੋ ਲੱਗ ਜੇ ਤੇ ਫਿਰ ਮੈਂ ਕਹਿੰਦਾ ਉਹਨੂੰ ਨਹੀਂ ਰਲਣ ਦਿੰਦਾ।
ਹਾਂ, ਇਹ ਨਹੀਂ, ਤਵੀਆਂ ਤੁਵੀਆਂ ਤੇ ਵੀ ਦੇਖਿਆ ਇਹਦਾ ਖਰਚਾ ਸਾਨੂੰ।
ਤੁਸੀਂ ਸੱਚ, ਹਾਂ, ਆਪਾਂ ਉੱਥੇ ਹੀ ਆਉਣੇ ਗੱਲ ਤੇ। ਹੁਣ ਤੁਹਾਡੇ ਕੋਲੇ 3630 ਸਪੈਸ਼ਲ ਐਡੀਸ਼ਨ ਆ, ਉਹਦੇ ਮਗਰ ਕਿੰਨੀਆਂ ਤਵੀਆਂ ਪਾਉਂਦੇ ਤੁਸੀਂ?
ਹਾਂਜੀ, ਆਪਣੇ ਕੋਲੇ ਜੀ 16 ਦੇ ਸੈੱਟ ਹੀ ਆ ਵਾਲਾ।
16 ਦੇ।
ਹਾਂਜੀ, 16 ਹੀ ਚੱਲਦਾ ਸਾਡੇ, ਕਿਉਂ ਅਸੀਂ ਬੂਟਿਆਂ ਦੀ ਖੇਤੀ ਕਰਦੇ ਆ, ਪਪੂਲਰਾਂ ਦੀ ਵੈਸੇ ਦੀ।
ਇਹਦੇ ਮਗਰ ਵੀ 16 ਹੀ ਪਾਉਂਦੇ ਹੋਗੇ। ਹਾਂ, ਤੇ 16 ਤਵੀਆਂ ਲੈ ਕੇ ਇਹ ਜ਼ਿਆਦਾ ਰੈਲਾ ਚੱਲਦਾ ਜਾਂ ਉਹ?
ਉਹ ਚਲਾਉਣ 'ਚ ਤਾਂ ਉਹ ਵਧੀਆ ਲੱਗਦਾ, ਕਿਉਂ ਪਾਵਰ ਆ ਸਾਰਾ ਕੁਛ, ਸਾਈਡ ਗੇਅਰ ਆ, ਕਿਉਂ ਬਾਕੀ ਸੀਟ ਸੂਟ ਉਹਦੀ ਨਵੇਂ ਮਾਡਲ ਦੀ।
ਹਾਂ, ਸਾਈਡ ਗੇਅਰ।
ਇਹ ਥੋੜਾ ਜਿਹਾ ਹੋਰ ਤਰ੍ਹਾਂ ਜਿਹਾ ਲੱਗਦਾ ਵਾ ਵੀ ਜਿਵੇਂ ਉਹਦੇ ਤੋਂ ਉਤਰ ਕੇ, ਯਾਨੀ ਕਿ ਕੰਮ ਦਿੰਦਾ।
ਹੂੰ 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 ਨਹੀਂ, ਰੈਲੇ ਦਾ ਮਤਲਬ ਵੀ ਜ਼ੋਰ ਚ।
ਇਹ ਨਹੀਂ ਜ਼ੋਰ 'ਚ ਇਹਦੀ ਵੜ ਕੇ ਸਾਨੂੰ ਵਧੀਆ ਲੱਗਦੀ ਆ ਜਿਹੜੀ ਚੀਜ਼ ਆ।
ਕਿਉਂਕਿ ਨਾ ਇਹਦੀਆਂ ਚੀਜ਼ਾਂ ਉਹਦੇ ਚ ਪਾ ਕੇ ਉਹਨੂੰ ਤਗੜਾ ਕਰਦੇ ਆ। ਹੁਣ ਇਹਨੂੰ ਕੁਛ ਵੀ ਨਹੀਂ ਕਰਿਆ।
ਹਾਂਜੀ, ਇਹਨੂੰ ਕੁਛ ਵੀ ਨਹੀਂ ਕੀਤਾ ਦੱਸਦੇ ਆ।
ਤੁਸੀਂ ਦੱਸਿਆ ਵੀ ਸਾਰੇ original, ਵੀ ਨਾ ਪੰਪ ਨਾ ਗੇਅਰ।
ਹਾਂਜੀ, ਨਾ
ਮੇਰਾ ਵੀਰ ਲਾਗੇ ਲਿਆਈ ਇੱਕ ਵਾਰੀ, ਆਪਾਂ ਪਿੱਛੋਂ ਲਿਫਟ ਦਾ ਵੀ ਟਾਪਾ ਟੂਪਾ ਦਿਖਾ ਦਈਏ।
ਹਾਂ, ਦੇਖ ਲਓ ਲੈਫਟ ਵੀ ਹਲੇ ਉਵੇਂ ਹੀ ਸੀਲਡ ਪਈ ਆ।
ਕਿਤੇ ਵੀ ਕਿਸੇ ਨਾ ਪਾਰਟ ਨੂੰ ਕੁਝ ਖੁੱਲਾ ਨਹੀਂ ਹੈਗਾ, ਜੇ ਮੇਰੇ ਵੀਰ ਧਿਆਨ ਨਾਲ ਸਮਝਣ ਵਾਲੇ ਹੋਣਗੇ।
ਕੋਈ ਹਾਂ, ਪੇਂਟ ਵੀ ਨਹੀਂ ਕਿਤੇ ਹੈ, original ਟਰੈਕਟਰ ਹੀ ਆ ਜਿਹੜਾ।
ਹਾਂ, original ਸਾਰੇ ਦਾ ਸਾਰਾ ਐਨ ਟਰੈਕਟਰ original ਆ।
ਹਾਂਜੀ ਹਾਂ, ਬਸ ਉਹ ਆ ਵੀ ਉਹਦਾ ਸਾਈਡ ਗੇਅਰ ਆ, ਇੱਥੇ ਪੈਰ ਪੂਰ ਰੱਖਣ ਨੂੰ ਜਗ੍ਹਾ ਵਧੀਆ ਖੁੱਲਾ ਪਾਇਦਾਨ ਮਿਲ ਜਾਂਦਾ।
ਹਾਂ, ਇੱਥੇ। ਹਾਂ,
ਹਾਂ, ਠੀਕ ਹੈ, ਇਹਦੇ ਥੋੜਾ ਜਿਹਾ ਪੈਰ ਪੂਰ ਰੱਖਣ ਦਾ ਚੱਕਰ ਪੈਂਦਾ ਵਾ।
ਇਹਦੇ ਵਿਚਾਲੇ ਗੇਅਰ ਆ ਗਏ, ਇਹ ਚੱਕਰ ਪਏ ਨੇ।
ਹਾਂ ਜੀ,
ਇਹਦੇ ਗੇਅਰ ਇਹਦੇ ਲੋ ਹਾਈ ਆ।
ਇਹ ਹਾਂ ਲੋ ਹਾਈ ਦੋ ਸਪੀਡਾਂ 'ਚ ਹੀ ਆਉਂਦਾ ਸੀਗਾ।
ਨਹੀਂ, ਜੇ ਲੋ ਹਾਈ ਆਉਂਦਾ ਤੇ ਜਿਵੇਂ ਹੁਣ ਅੱਜ ਕੱਲ੍ਹ ਆਪਾਂ ਨੂੰ ਸੁਪਰ ਸੀਡਰ ਦੀ ਜ਼ਰੂਰਤ ਹੁੰਦੀ ਹੈ, ਤੇ ਇਹਦੇ ਸਪੀਡਾਂ ਤੋਰੇ ਤਾਰੇ ਕਿਵੇਂ ਆ?
ਇਹਦੀਆਂ ਹੈ ਕਰੀਪਰ ਗੇਅਰ 'ਚ ਹੀ ਆ ਇਹ। ਇਹ 'ਚ ਬਸ ਇੱਕ ਜਿਹੜਾ ਤੀ ਆਪਣਾ 3 ਸਪੀਡ ਵਾਲਾ ਗੇਅਰ ਨਹੀਂ ਹੈਗਾ, ਇਹ ਤੋਂ ਸਲੋ ਨਹੀਂ, ਲੋ 'ਚ ਵੀ ਇਹ ਚੱਲਦਾ, ਖਿੱਚ ਲੈਂਦਾ।
ਨਹੀਂ, ਇਹ ਤੋਰੇ ਪੂਰੇ ਉਹਦੇ ਨਾਲ ਸੇਮ ਆ ਵੀ ਸਲੋ ਚੱਲਦਾ?
ਹਾਂ, ਸਲੋ ਹੀ ਆ, ਕਰੀਪਰ ਗੇਅਰ ਵਾਲੀ ਆ।
ਅੱਛਾ, ਕਰੀਪਰ ਗੇਅਰ ਹੀ ਆ ਇੱਕ ਹਿਸਾਬ ਦਾ।
ਹਾਂ, ਮੀਡੀਅਮ ਹੀ ਨਹੀਂ ਹੈਗਾ ਇਹਦਾ ਗੇਅਰ ਬਸ।
ਵੀ ਤੋਰ ਚ ਤੋਰੇ ਚ ਉਦਾਂ।
ਹਾਂ, ਜਾਣੀ ਕਿ ਜਿਵੇਂ ਲੋ ਤੋਂ ਹੁਣ ਉਹ ਥੱਲੇ ਘਟ ਜਾਂਦਾ, ਇਹ ਉਹ ਸਪੀਡ ਨਹੀਂ ਮਿਲਣੀ, ਬਾਕੀ ਕੰਮ ਚਲਾ ਦਿੰਦਾ ਸੁਪਰ।
ਹਾਂ,
ਹਾਂ, ਸੁਪਰ ਸੀਡਰ ਖਿੱਚਦਾ ਜੀ ਪੂਰਾ ਵਧੀਆ, ਕੋਈ ਚੱਕਰ ਹੀ ਨਹੀਂ।
ਕੰਮ ਸਾਰਾ ਉਹ ਖਿੱਚੀ ਫਿਰਦਾ। ਤੁਸੀਂ ਚਲਾਉਂਦੇ ਹੋ?
ਹਾਂ, ਪਿਛਲੇ ਸੀਜ਼ਨ ਅਸੀਂ ਪਾਇਆ ਸੀ ਜੀ।
ਠੀਕ ਆ। ਤੇ ਇਹਦਾ ਏਅਰ ਕਲੀਨਰ ਕਿਹੜਾ, ਸੁੱਕਾ ਕਿ ਦੂਜਾ?
ਇਹ ਤੇਲ ਵਾਲਾ, ਇਹ ਤੇਲ ਵਾਲਾ, ਉਹ ਦੂਜੇ ਦੇ।
ਇਹ ਤੇਲ ਵਾਲਾ। ਸੱਚ ਹਾਂ, ਇਹਦਾ ਟਰਬੋ ਹੈ ਨਹੀਂ ਤੇ ਫਿਰ ਇਹ ਤੇਲ ਵਾਲਾ ਹੀ ਹੋਣਾ।
ਹਾਂ, ਤੇਲ ਵਾਲਾ, ਤੇਲ ਵਾਲਾ ਹੀ ਆ।
ਤੇਲ ਵਾਲਾ, ਵੈਰੀ ਗੁੱਡ। ਇਹ ਬਿਨਾ ਪਾਵਰ ਸਟੀਅਰਿੰਗ ਤੋਂ ਹਿੱਸਾ
ਹਾਂ, ਤਾਂ ਇਹ ਉਹੀ ਥੋੜਾ ਜਿਹਾ ਪਾਵਰ ਤੋਂ ਬਗੈਰ ਕਰਕੇ ਥੋੜਾ ਜਿਹਾ ਜਾਣੀ ਕਿ ਔਖਾ ਜਿਹਾ ਲੱਗਦਾ, ਜਿਵੇਂ ਉਹ ਚਲਾ ਲਿਆ ਮੁੜਦਾ।
ਔਖਾ ਜਿਹਾ ਲੱਗਦਾ, ਉਹ ਇਦਾਂ ਮੁੜ ਜਾਂਦਾ, ਇਹਨੂੰ ਐ ਮੋੜਨਾ ਪੈਂਦਾ।
ਹਾਂ, ਤੇ ਇਹ ਐਦਾਂ ਮੋੜਨਾ ਪੈਂਦਾ। ਪਰ ਇਹ ਵੀ
ਟਾਇਰ ਇਹਨੂੰ 16 ਦੇ ਹੀ ਆਏ ਸੀ
ਟਾਇਰ ਇਹਨੂੰ 16 ਦੇ ਹੀ ਆਉਂਦੇ ਆ ਪਹਿਲਾਂ ਤੋਂ ਹੀ।
ਪਹਿਲਾਂ ਤੋਂ ਹੀ, ਮਤਲਬ
ਹਾਂ, ਆਪਾਂ ਲਏ ਵੀ ਆ ਤੇ ਉਹੀ ਆ ਨਾਲ ਦੀ ਜਿੰਨੇ।
ਨਾਲ ਦੀ ਆ ਟਾਇਰ।
ਹਾਂ, ਉਹ ਵੀ ਕਹਿੰਦੇ ਵੀ ਇਹਨੂੰ 16 ਚ ਹੀ ਆਏ ਆ।
ਠੀਕ ਆ ਬਈ, ਅਗਲੇ ਆਏ 750 16 ਹੀ।
ਹਾਂ, ਅੱਗਲੇ ਉਹੀ ਉਹ 750 16 ਦੇ ਹੀ ਆ ਜੀ।
ਠੀਕ ਆ ਬਈ, ਠੀਕ ਆ। ਬਾਕੀ ਟਰੈਕਟਰ ਤੇ ਨਾ ਆਪਣੇ ਵੀਰੇ ਉਧਰ ਦੀ ਆਇਆ ਤੁਸੀਂ ਤੇ ਮੈਂ ਵੀਰੇ ਤੋਂ
ਆਹ ਤੇ ਹੁੱਕ ਹੁੱਕ ਵੀ ਹਲੇ ਭਾਜੀ ਪਹਿਲੀ ਆ ਨਾ, ਦੇਖ ਲਓ।
ਇਹ ਆਪਾਂ ਦਿਖਾਉਣੇ ਵੀਰਾਂ ਨੂੰ। ਤੇ ਆਹ ਵਾਲੇ ਜਿਹੜੇ ਬਟਨ ਤੁਸੀਂ ਆਹ ਲਿਫਟ ਵਾਲੇ, ਆਹ ਵਾਲੇ, ਇਹ ਨਾਲ ਹੀ ਆਏ ਜਾਂ ਤੁਸੀਂ ਲਵਾਏ ਆ ਆਹ ਵਾਲੇ?
ਇਹ ਨਾਲ ਹੀ ਆਏ ਆ ਜੀ, ਆਪਾਂ ਨਹੀਂ ਇਹਦਾ ਕੋਈ ਕੁਛ ਨਹੀਂ ਕਰਾਇਆ, ਕੰਪਨੀ ਵੱਲੋਂ ਹੀ ਆ ਤਾਂ।
ਅੱਛਾ, ਕੰਪਨੀ ਵੱਲੋਂ ਆ।
ਹਾਂ, ਕੰਪਨੀ ਵੱਲੋਂ ਕੰਮ ਪਹਿਲਾਂ ਹੀ ਉਹ ਇਸ ਮਾਡਲ 'ਚ ਆ ਗਿਆ ਸੀਗਾ। ਇਹ ਆਪਾਂ ਜਿਵੇਂ ਮੋੜ ਤੇ ਆਹ ਲੀਵਰ ਨਹੀਂ ਛੇੜਨੇ ਤਾਂ ਇਹਦੇ ਨਾਲ ਹੀ ਆਪਾਂ ਹਲ ਚੱਕ ਸਕਦੇ ਆ।
ਇਹਨੂੰ ਕੀ ਕਰਦੇ ਹੋ ਫਿਰ ਤੁਸੀਂ ਇੱਧਰ?
ਆਹ ਤੇ ਹਾਂਜੀ, ਬਸ ਇਹਨੂੰ ਇੱਥੋਂ ਆ ਨੱਪਣਾ ਵਾ, ਇੱਧਰ ਕਰਨਾ, ਠੀਕ ਆ, ਤੇ ਉਹ ਜੰਪ ਦੇਣਾ।
ਹਾਂ, ਮੈंने ਜੰਪ ਦੇ ਦੇਣਾ
ਜਦੋਂ ਹਲ ਸਿੱਟਣੇ ਆ ਇਹਨੂੰ ਇੱਧਰੋਂ ਫੇਰ ਨੱਪ ਤੋਂ ਥੱਲੇ ਆ ਜਾਣੇ ਆ।
ਵੀ ਯਾਰ ਹੋਲੈਂਡ ਨੇ ਕਹਿਣ ਦਾ ਮਤਲਬ ਆਹ ਚੀਜ਼ ਹੁਣ ਆਉਣ ਲੱਗੀ ਆ।
ਨਹੀਂ, ਇਹ 4 ਚ ਹੀ ਉਦੋਂ ਹੀ ਕਰਤੀ ਸੀ ਕੰਪਨੀ।
ਨਹੀਂ ਨਹੀਂ, ਇਹਨੇ ਤਾਂ ਕਰਤੀ, ਮੈਨੂੰ ਜਿੰਨਾ ਕੁ ਤਜਰਬਾ ਵੀ ਬਾਕੀ ਟਰੈਕਟਰਾਂ 'ਚ ਹੁਣ ਆਉਣ ਲੱਗੀ।
ਹਾਂਜੀ ਹਾਂਜੀ, ਸ਼ਾਇਦ ਹੋ ਸਕਦਾ ਜੀ।
ਹਾਂ, ਹੋਲੈਂਡ ਨੇ ਫਿਰ ਪਹਿਲਾਂ ਹੀ ਦੇਤੀ ਯਾਰ।
ਹਾਂ ਹਾਂ, ਬਸ ਇਹ ਮੋੜ ਤੇ ਲੋੜ ਨਹੀਂ ਹੈਗੀ ਆਪਣੇ ਨੂੰ ਆ ਦੂਜਾ ਲੀਵਰ।
ਸਵਰਾਜ ਦੇ ਵਿੱਚ ਐ ਆਉਂਦਾ ਜੰਪ ਜਿਹਾ ਲੀਵਰ ਤੇ, ਉਹਦਾ ਲੀਵਰ ਐ ਜੰਪ ਕਰੀਦਾ, ਤੇ ਜਿਹੜਾ ਜੌਂਡੀਅਰ ਆ ਉਹਨੇ ਬਟਨ ਦਿੱਤਾ ਇੱਥੇ ਹੁਣ।
ਹਾਂਜੀ, ਹਾਂ, ਇਹ ਜੌਨ ਡੀਅਰ ਉਹੀ ਚੀਜ਼ ਹੀ ਆ ਜੀ, ਉਹੀ ਉਹੀ ਚੀਜ਼।
ਇਹ ਉਹੀ ਚੀਜ਼ ਆ ਨਾ
ਹਾਂ, ਆਪਾਂ ਮੋੜ ਤੋਂ ਕੋਈ ਵੀ ਚੀਜ਼ ਆ।
ਵੀ ਜੰਪ ਕਹਿਣ ਦਾ ਮਤਲਬ ਥੋੜੇ ਜਿਹਾ ਹਾਲ ਏਦਾਂ।
ਹਾਂ, ਬਸ ਬਸ, ਹਾਂਜੀ, ਹਾਂ, ਵੀ ਆਹ ਲੀਵਰ ਨਹੀਂ ਛੇੜਨੇ, ਇਹਦੇ ਤੋਂ ਹੀ ਆਪਾਂ ਚੱਕ ਲੈਂਦੇ ਆ, ਕਰ ਲੈਂਦੇ ਆ ਜੀ।
ਹਾਂ, ਤੇ ਸਟੀਅਰਿੰਗ ਇਹਦੇ ਫਿਰ ਵੱਡਾ ਹੀ ਆ ਗਿਆ ਕਿਉਂਕਿ ਬਿਨਾਂ।
ਸਟੀਅਰਿੰਗ ਆਹੀ ਆ, ਇਹ ਬਸ ਥੋੜੀ ਜਿਹੀ ਫੀਲਿੰਗ ਦੂਜੀ ਵਾਲੀ ਮਹਿਸੂਸ ਹੁੰਦੀ ਆ, ਟਰੱਕ ਜੇ ਵਾਲੀ।
ਤੇ ਇਹ ਡਬਲ ਕਲੱਚ ਆ?
ਡਬਲ ਕਲੱਚ ਆ ਜੀ।
ਨਹੀਂ, ਡਬਲ ਕਲੱਚ ਇੱਥੇ ਹੀ ਕੰਮ ਕਰਦਾ ਜਾਂ ਇਹਦੇ ਹੋਰ ਕੋਈ ਲੀਵਰ ਹੈਗਾ ਪੀਟੀਓ ਦਾ ਗੇਅਰ ਪਾਉਣ ਨੂੰ?
ਨਹੀਂ, ਇਹ ਵਿੱਚੋਂ ਆ ਪੀਟੀਓ ਵਾਲਾ ਇਹਦਾ ਇੱਥੇ ਆ
ਅੱਛਾ, ਆ ਆ ਗਿਆ।
ਆ ਪੀਟੀਓ ਵਾਲਾ ਕਲੱਚ ਆ ਗਿਆ, ਆ ਆ ਗਿਆ।
ਮੈਂ ਤੈਨੂੰ ਸੋਚੀ ਨਾ ਹੈਂਡ ਬ੍ਰੇਕ ਆ।
ਨਹੀਂ ਨਹੀਂ, ਹੈਂਡ ਬ੍ਰੇਕ ਨਹੀਂ ਹੈਗੀ, ਹੈਂਡ ਬ੍ਰੇਕ ਇਹਦੀ ਆ ਵਾ।
ਅੱਛਾ, ਹੈਂਡ ਬ੍ਰੇਕ ਆ ਵਾ।
ਆਹ ਦੇ, ਹਾਂ, ਹੈਂਡ ਬ੍ਰੇਕ ਇਹਦੀ ਇੱਥੇ ਆ, ਦੂਜਿਆਂ ਦੇ ਉੱਥੇ ਹੁੰਦੀ ਆ।
ਓਕੇ।
ਇਹ ਵੀ ਨਵੇਂ ਮਾਡਲ 'ਚ ਆ।
ਅੱਛਾ, ਇਹ ਹੈਂਡ ਬ੍ਰੇਕ ਆ ਗਈ, ਉਹ ਗਈਆਂ ਥੱਲੇ।
ਆ ਬਸ, ਹਾਂ, ਪੈਰ ਨਾਲ ਨੱਪੋ ਇਹਨੂੰ, ਲੋਕ ਲਾ ਦਿਓ ਜੀ।
ਹਾਂ, ਤੇ ਕਲੱਚ ਆ ਗਿਆ ਪੀਟੀ
ਇਹ ਕਲੱਚ ਆ ਗਿਆ, ਗੇਅਰ ਪੀਟੀ ਵਾਲਾ ਉਹ ਆ ਗਿਆ ਹਾਂਜੀ, ਆਹ ਦੇ ਇਹਨੂੰ ਨੱਪ ਕੇ ਜੀ ਇਸ ਤਰ੍ਹਾਂ ਇਹਨੂੰ ਸੇ, ਹਾਂਜੀ, ਇਹਨੂੰ
ਤੇ ਪੀਟੀਓ ਦਾ ਗੇਅਰ ਨਹੀਂ, ਇਹਨੂੰ ਆਪਾਂ ਐ ਖਿੱਚ ਕੇ, ਅੱਛਾ, ਇਹਨੂੰ ਨੱਪ ਕੇ, ਨੱਪ ਕੇ ਐ ਕਰਕੇ ਫਿਰ ਗੇਅਰ ਪਾ ਕੇ ਫਿਰ ਇਹਨੂੰ ਥੱਲੇ ਕਰਨਾ ਕਿ ਨਹੀਂ?
ਬਸ ਇਧਰੋਂ, ਹਾਂ, ਗੇਅਰ ਪੈ ਜਾਂਦਾ। ਹਾਂਜੀ, ਹਾਂ, ਹਾਂ, ਥੱਲੇ ਹੈ, ਹਾਂ, ਥੱਲੇ ਕਰਾਂਗੇ ਫੇਰ ਹੀ ਚੱਲਣਾ ਜੀ। ਆਹ ਦੇ ਆ, ਹਾਂਜੀ, ਹਾਂ, ਪੈ ਗਿਆ।
ਅੱਛਾ, ਫਿਰ ਇਹਨੂੰ ਐ ਕਰ ਦੋ ਤੇ ਇੱਕ ਪੀਟੀਓ ਦਾ ਗੇਅਰ ਪੈ ਗਿਆ। ਅੱਛਾ, ਇਹ ਫਿਰ ਉਹੀ ਆ ਗਿਆ ਨਾ ਆਪਣਾ ਵਿਚਲਾ ਗੇਅਰ।
ਹਾਂ, ਇਹ ਤਾਂ ਉਸੇ ਤਰ੍ਹਾਂ ਹੀ ਹੈ ਜਿਵੇਂ ਆਪਣਾ ਉਹਦੇ ਸਾਈਡ ਤੇ ਗੇਅਰ ਕਰਤਾ ਤੇ ਕਲੱਚ ਕਰਤਾ ਪੀਟੀਓ ਵਾਲਾ।
ਹਾਂ, ਵੀ ਇਹਦਾ ਇੱਥੇ ਆ ਗਿਆ।
ਹਾਂ, ਇਹਦਾ ਇਹ ਇੱਥੇ ਉਸ ਟਾਈਮ ਸੀਗਾ ਜੀ। ਓਏ, ਉਹ ਕੀ ਲੱਗ ਗਿਆ ਮੂਰੇ ਦੇਖਿਓ।
ਠੀਕ ਆ ਬਈ। ਉਹ ਪਾਣੀ ਨਿਕਲਣ ਲੱਗ ਗਿਆ ਬੋਰ ਚੋਂ, ਉਹ ਅੱਗੇ ਗੱਟੂ ਗੁੱਟੂ ਆ ਗਿਆ। ਅਸੀਂ ਨਾ ਖੇਤ 'ਚ ਖੜੇ ਆ ਤੇ ਸਾਡਾ ਰਿਵਿਊ ਵੀ ਖੇਤ ਵਾਲਾ ਹੀ ਆ। ਅਸੀਂ ਆ ਵੀਡੀਓ ਕੱਟਣੀ ਕੁੱਟਣੀ ਨਹੀਂ ਹੈਗੀ, ਸਾਡੀ ਵੀਡੀਓ ਐਂ ਹੀ ਚੱਲਣੀ ਆ।
ਓਏ, ਆ ਜਵਾਕ ਕੌਣ ਰੱਖ ਗਿਆ, ਕੀ ਰੱਖ ਗਿਆ ਓਏ?
ਹਾਂ, ਚੱਲਣ ਦੇ ਚੱਲਣ ਦੇ, ਐਂ ਹੀ ਚੱਲਣ ਦੇ, ਕੋਈ ਚੱਕਰ ਨਹੀਂ।
ਹੈਂ? ਨਹੀਂ ਨਹੀਂ, ਉਹ ਕੀ ਅੜ ਗਿਆ ਮੂਰੇ? ਉਹ ਬੰਦ ਨਹੀਂ ਸੀ ਕਰਨਾ। ਖੋਲ ਖੋਲ ਵਾਹ ਤੇਰੇ, ਇਹ ਆਪਦੀ ਮਰਜ਼ੀ ਨਹੀਂ ਚੱਲਣੀ ਇਹਨੇ ਨੱਕਾ ਇਹਨੂੰ।
ਹਾਂ ਬਾਈ, ਆ ਚੀਜ਼ ਨਾ ਕੱਟਾਂ ਕਿ ਕੱਟਦਾ?
ਜੇ ਖੋਲਣਾ ਹੈ, ਓਏ ਖੋਲਣਾ ਤਾਂ ਨੱਕਾ ਉਹ ਦੂਜਾ ਖੋਲ, ਉਹ ਪਨੀਰੀ ਪਰਲਾ ਥੋੜਾ ਜਿਹਾ, ਜੇ ਪਾਣੀ ਘਟਾਉਣਾ ਵਾ ਜੇ ਖੋਲ ਆ ਪਹਿਲਾਂ ਆਹ ਨੱਕਾ ਖੋਲ, ਭੱਜ ਕੇ ਜਾ, ਜਾਨੂੰ ਪਟਾਕਾ ਪਾ ਦੇਣਾ।
ਆ ਚੀਜ਼ ਨਾ ਕੱਟਾਂ। ਜ਼ਿਮੀਂਦਾਰ ਆਹ ਹੀ ਹੁੰਦਾ। ਅਸੀਂ ਖੇਤ 'ਚ ਹੀ ਖੜੇ ਆ,
ਲੈ ਪਾਣੀ ਘਟਾਉਣ ਲੱਗ ਗਿਆ ਵੀ ਤੂੰ ਦੂਜਾ ਨੱਕਾ ਖੋਲ ਨਾਲ ਜੇ ਘੱਟ ਕਰਨਾ।
ਉਹਨੇ ਉਹ ਬੰਦ ਕਰਤਾ ਹੋਣਾ, ਪਾਈਪ ਲਾਈਨ ਆ ਨਾ, ਤੇ ਫਿਰ ਪਟਾਕਾ ਪੈ ਜੂ, ਇਹਨੂੰ ਪਤਾ ਨਹੀਂ ਹੈਗਾ ਲਾਉਣ ਦਾ।
ਉਹਨੇ ਆ ਬੰਦ ਕਰਤਾ, ਮੈਂ ਵੀ ਕਿਹਾ ਹਾਂ ਪਾਈਪ ਲਾਈਨ ਅੰਦਰ ਕਰੋ। ਪਟਾਕਾ ਦਾ ਨਹੀਂਗਾ ਕੋਈ ਜੋੜ ਹੋਊ ਜਾਂ ਹੁਣ ਪਿੱਛੋਂ ਓਵਰ ਜਿੱਥੋਂ ਦੀ ਹਵਾ ਪਾਈਪ ਲੈਂਦੇ ਆ ਉਹ ਲੀਕ ਕਰਨਗੇ
ਹਾਂ, ਜਲਦੀ ਭਾਜਾ ਜਲਦੀ। ਲਓ ਜੀ।
ਤਾਂ ਫਿਰ ਵੀ ਪ੍ਰੈਸ਼ਰ ਬਣਨਾ ਹੀ ਆ।
ਤੇ ਆਪਾਂ ਆ ਜਾਈਏ ਟਰੈਕਟਰ ਤੇ। ਆਹ ਮਗਰਾਟ ਇਹਦੇ ਨਾਲ ਹੀ ਆਇਆ ਆਹ ਵਾਲੇ
ਇਹ ਹਾਂ ਜੀ, ਮਗੜਾੜ ਰੀਜਨਲ ਹੀ ਆ ਜੀ ਟਰੈਕਟਰ ਇਹ ਸਾਰਾ।
ਸਾਰਾ original।
ਹਾਂ, ਅਸੀਂ ਟਰੈਕਟਰ ਤਾਂ ਹੋਰ ਲੈਣ ਗਏ ਸੀ ਤੇ ਜਦੋਂ ਉੱਥੇ ਇਹ ਦੇਖਿਆ ਬੰਦਿਆਂ ਨੇ ਆਪਣੇ ਨਾਲ ਸੀਗੇ ਉਹ ਟਰੈਕਟਰ, ਉਹਨਾਂ ਨੇ ਸਟਾਰਟ ਸਟੂਟ ਕਰਕੇ ਦੇਖਿਆ ਤਾਂ ਟਰੈਕਟਰ ਹਾਂ, ਪਹਿਲਾਂ ਸਟਾਰਟਿੰਗ ਤੇ ਹੀ ਪੰਗਾ ਪਿਆ।
ਸਟਾਰਟ ਤੋਂ ਮੈਨੂੰ ਯਾਦ ਆਇਆ, ਆਪਾਂ ਇਹਨੂੰ ਕਰਦੇ ਹਾਂ ਬਿਨਾਂ ਟਰਬੋ ਤੋਂ ਆ।
ਜਦੋਂ ਸਟਾਰਟ ਹੋਇਆ ਨਾ ਉੱਥੇ ਇਹਨਾਂ ਨੇ ਕਰਕੇ ਦੇਖਿਆ, ਇਹਦੀ ਆਵਾਜ਼ ਬਹੁਤ ਵਧੀਆ ਲੱਗੀ।
ਮੈਂ ਉਹੀ ਕਹਿਣ ਲੱਗਾ, ਹੁਣ ਆਉਂਦੇ ਟਰਬੋ ਆਏ ਬਿਨਾਂ ਟਰਬੋ ਤੋਂ।
ਹਾਂ, ਬਿਨਾਂ ਟਰਬੋ ਤੇ ਆ,
ਆਪਾਂ ਹੁਣੇ ਕਰਦੇ ਹਾਂ ਸਟਾਰਟ ਨੂੰ। ਇਹ ਚਾਬੀ ਤੇ ਬੰਦ ਆ ਨਾ?
ਚਾਬੀ ਤੇ, ਚਾਬੀ ਤੇ
ਬਾਈ ਨੇ ਦੱਸਿਆ ਵੀ original 3000 ਤੇ ਇੱਥੇ ਲਿਆਈ, ਮਾੜਾ ਜਿਹਾ ਕੈਮਰਾ ਆਪਾਂ ਦਿਖਾ ਵੀ ਦਈਏ ਵੀ ਇਹ ਵਾਕਈ original 3000 ਤੇ ਆ।
ਆ ਦੇ ਮੀਟਰ
ਨਾਲ ਨਾਲ 300 ਨੂੰ ਟੱਪਦਾ।
ਉਹ ਪਨੀਰੀ ਨੂੰ ਕਰਦੇ, ਉਹ ਗੱਟੂ ਖੋਲ ਦੇ, ਇੱਧਰ ਨੂੰ ਪਾਣੀ ਕਰ ਦੇ ਬੋਰਾ, ਉਹ ਗੱਟੂ 'ਚ।
ਬੜਕ ਤਾਂ ਆਪਾਂ ਦੇਖ ਲਈ ਇਹਦੀ, ਬੜਕ ਤਾਂ ਹੈਗੀ ਇਹਦੀ ਉਹਦੇ ਨਾਲੋਂ ਕਾਇਮ, ਇਹ 'ਚ ਤਾਂ ਕੋਈ ਸ਼ੱਕ ਨਹੀਂ ਹੈ ਨਾ ਬਾਈ?
ਨਹੀਂ ਹੈਗੀ ਆ ਭਾਜੀ, ਮੈਂ ਤਾਂ ਮੰਨਣਾ ਪਊ ਅਸੀਂ ਵੀ ਹਾਂ ਠੀਕ।
ਹਾਂ, ਤੇ ਤੇਲ ਖਰਚਾ ਵੀ ਤੁਸੀਂ ਦੱਸਤਾ, ਫੰਕਸ਼ਨ ਵੀ ਸਾਰੇ ਆ ਗਏ, ਸਲਿੱਪ ਗੇਅਰ ਵੀ ਹੈਗਾ ਇਹਦੇ। ਆ ਵੀਰਾਂ ਨੂੰ ਦਿਖਾ ਦੇ, ਹਾਲੈਂਡ ਉਦੋਂ ਵੀ ਸਲਿੱਪ ਗੇਅਰ ਦਿੰਦਾ ਸੀਗਾ, ਵੀ ਸਲਿੱਪ ਗੇਅਰ ਵੀ ਨਾਲ।
ਹਾਂ,
ਲਿਫਟ ਲੁਫਟ ਦਾ ਕਿੱਦਾਂ ਲੱਗਾ ਜੀ?
ਲੈਫਟ ਇਹਦੀ ਥੋੜੀ ਜਿਹੀ ਸਾਨੂੰ ਸੈਂਸਿੰਗ ਇਹਦੀ ਘੱਟ ਲੱਗੀ ਆ ਉਹਦੇ ਨਾਲੋਂ, ਹਾਂ।
ਨਵੇਂ ਨਾਲੋਂ?
ਇਹ ਜਿਵੇਂ ਇੱਕ ਬਾਕੀ ਪਤਾ ਨਹੀਂ ਤਾਂ ਹੋ ਸਕਦਾ ਪਿੱਛੋਂ ਹੀ ਹੋਵੇ ਥੋੜਾ ਜਿਹਾ ਫਰਕ।
ਆ ਜਾਓ ਪਿੱਛੇ ਆ ਜੀ ਆਪਾਂ, ਆ ਜਾ ਵੀਰੇ। ਨਹੀਂ ਵੀ ਜਿਹੜਾ ਨਵਾਂ ਮਾਡਲ ਆ ਉਹਦੀ ਲਿਫਟ ਜ਼ਿਆਦਾ ਵਧੀਆ,
ਉਹ ਤੇ ਉਹ ਬਹੁਤ ਸਾਨੂੰ ਵਧੀਆ ਲੱਗੀ, ਜਿਵੇਂ ਕਰਾਹ ਕਰੂ ਤੇ ਹਲਾਂ ਤੇ ਇਹ ਥੋੜਾ ਜਿਹਾ ਵੱਧ ਜਿਵੇਂ ਕੰਟਰੋਲ ਕਰਦਾ ਕੋਈ, ਜਾਂ ਵਿੱਚੋਂ ਹੋ ਸਕਦਾ ਕੋਈ ਕਮੀ ਪੇਸ਼ੀ ਹੋਵੇ ਜੀ।
ਵੀ ਥੋੜੀ ਜਿਹੀ
ਹਾਂ ਲੱਗੀ ਆ, ਪਰ ਦੱਸਦੇ ਆ, ਕਹਿੰਦੇ ਇਹਨਾਂ ਨੂੰ ਹੈਗੀ ਸੀ ਥੋੜੀ ਜਿਹੀ ਸੈਂਸਿੰਗ ਬਾਹਲੀ ਕਰਦੇ ਆ ਵੀ ਜਿਵੇਂ ਚੱਕਣ ਜਾਂ ਨਹੀਂ ਇਦਾਂ ਨਹੀਂ, ਜਦੋਂ ਚੱਕਦੇ ਆ ਇੱਕਦਮ ਥੋੜਾ ਜਿਹਾ ਛੇਤੀ ਚੱਕ ਦਿੰਦਾ, ਜਿਵੇਂ ਉਹ ਟਰੈਕਟਰ ਦੇ ਲੀਵਰ ਹੌਲੀ ਚੱਕਾਂਗੇ ਹੌਲੀ ਹੌਲੀ ਚੱਕ ਹੋਣਾ।
ਇਦਾਂ ਇਦਾਂ ਜੇ। ਅੱਛਾ, ਉਹ ਸੂਤ ਸੂਤ ਐ ਚੱਕਦਾ ਇਹ।
ਹੁਣ ਹਾਂ ਕੰਪਨੀ ਵਾਲੇ ਵੀ ਹੁਣ ਕਹਿੰਦੇ ਨਾ ਜਿਵੇਂ ਤੁਸੀਂ ਦੂਜਾ ਲੀਵਰ ਥੱਲੇ ਕਰ ਲੈਣਾ ਤੇ ਕੰਟਰੋਲਰ ਨਾਲ ਇਹਨੂੰ ਹਲ ਜੇ ਮਾੜੇ ਮੋਟ ਤਾਂ ਉਹਨੂੰ ਹੀ ਛੇੜਨਾ।
ਅੱਛਾ,
ਤੇ ਆਮ ਜਿਵੇਂ ਅਸੀਂ ਮਹਿੰਦਰਿਆਂ ਦੇ ਆ,
ਆਪਾਂ ਕੰਟਰੋਲਰ ਬੰਨ ਦਿੰਦੇ ਆ
ਆਪਾਂ ਕੰਟਰੋਲਰ ਉੱਥੇ ਕਰ ਦਿੰਦੇ ਆ, ਦੂਸਰੇ ਲੀਵਰ ਨਹੀਂ ਚਲਾਉਂਦੇ ਆ। ਇਹਦਾ ਕਿ ਉਲਟਾ ਵਾ ਕੰਮ ਤਾਂ।
ਦੂਸਰੇ ਨਾਲ ਚਲਾ। ਅੱਛਾ, ਇਹਦਾ ਦੂਜਾ ਲੀਵਰ ਥੱਲੇ ਸੁੱਟ ਦਿੰਦੇ ਤੁਸੀਂ।
ਹਾਂ, ਦੂਜਾ ਬਸ ਕੰਟਰੋਲਰ ਜਿੱਥੇ ਕਰਨਾ ਉਹਨੂੰ ਹੀ ਮਾੜਾ ਮੋੜ ਕੋ ਕਹਿੰਦੇ ਛੇੜਨਾ ਤੁਸੀਂ, ਉਹ ਲੀਵਰ ਨੂੰ ਨਹੀਂ ਛੇੜਨਾ, ਜਿਵੇਂ ਹਲ ਵਾਹੁੰਦੇ ਆ ਜਾਂ ਹੋਰ ਕੁਛ ਕਰਦੇ ਆ।
ਅੱਛਾ, ਇਹਦੇ ਨਾਲ ਉਦੋਂ ਜੈਕ ਵੀ ਨਹੀਂ ਆਉਂਦਾ, ਵੀਰਾਂ ਨੂੰ ਦਿਖਾ ਦੇ।
ਹਾਂ, ਇਹ ਜੈਕ ਤੋਂ ਬਗੈਰ ਆ ਜੀ।
ਹੁਣ ਵਾਲੇ 'ਚ ਜੈਕ ਆਉਂਦਾ ਹਨਾ।
ਹੁਣ ਵਾਲੇ ਚ ਤਾਂ ਕਾਫੀ ਸੋਧ ਆ ਵਾ ਚੀਜ਼।
ਬਹੁਤ ਜ਼ਿਆਦਾ। ਤੇ ਇਹਦੀਆਂ ਡੈਕਸ਼ਨਾਂ ਦੀ ਕੋਈ ਦਿੱਕਤ ਆਈ ਜੀ?
ਹਾਂਜੀ,
ਕਿਉਂਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਪੁਰਾਣਾ ਮਾਡਲ ਆ,
ਸਾਨੂੰ ਸਭ ਤੋਂ ਇਹਦੀ ਪਤਾ ਨਹੀਂ ਤਾਂ ਇਹ ਦੂਜਾ 2 ਸਪੀਡ ਆ, ਇਹਦੀ ਆਵਾਜ਼ ਹੈ ਨਹੀਂ ਜਮਾਂ ਹੀ ਘੱਟ, ਇਹਦੀ ਘੱਟ ਆ ਹਲੇ, ਉਹ ਉਹਦੇ ਚ ਹਾਂ ਆਉਂਦੀ ਆ ਜੀ, ਉਹਦੀ ਆਉਂਦੀ ਆ।
ਇਹਦੀ ਹੈ ਨਹੀਂ ਗੀ, ਦੂਜੇ ਜ਼ਿਆਦੀ ਆ, ਉਹ ਚ ਆਉਂਦੀ ਆ। ਕਿਉਂਕਿ ਆਹ ਡੈਕਸ਼ਨਾਂ ਦਾ ਕਹਿੰਦੇ ਨਾ ਪੰਗਾ ਪੁੰਗਾ ਵੀ
ਨਹੀਂ ਸਾਨੂੰ ਤਾਂ ਨਹੀਂ, ਕਿਉਂ ਉਹਦਾ ਵੀ ਹਵਾ ਹੀ ਇੱਕ ਇਹ ਥੋੜੀ ਜੀ ਜਿਵੇਂ ਹਾਂ ਜਿਵੇਂ ਚਲਾ ਲਿਆ 3 4 ਜਾਂ 5 ਦਿਨ, ਉਹ ਹੁਣ ਰੂਟੀਨ 'ਚ ਹੀ ਬਣ ਗਈ ਆ, ਆਪ ਹੀ।
ਕਢਾਉਣੀ ਪੈਂਦੀ ਆ। ਤੁਸੀਂ ਕਢਾ ਦਿੰਦੇ ਹੋ। ਹੁਣ ਤਾਂ ਬਾਈ ਜੀ ਕਹਿੰਦੇ ਆ ਵੀ ਵਾਲ ਵੂਲ ਲੱਗ ਜਾਂਦਾ ਵੀ ਉਹਦੇ ਨਾਲ ਹਵਾ ਆਪੇ ਨਿਕਲ ਜਾਂਦੀ ਆ,
ਦੱਸਦੇ ਤਾਂ ਹੈਗੇ ਆ, ਪਰ ਉਹ ਕਹਿੰਦੇ ਬਾਹਲੀ ਕਾਮਯਾਬ ਚੀਜ਼ ਨਹੀਂ। ਜਿਵੇਂ ਹੁਣ ਆਪਾਂ ਕੱਦੂ 'ਚ ਕਰਦੇ ਆ, ਕਹਿੰਦੇ ਪਾਣੀ ਮਾੜਾ ਮੋਟਾ ਨਾਲ ਦੀ ਲੱਗ ਲੁੱਗ ਕੇ ਚਲੇ ਜਾਂਦਾ।
ਅੰਦਰ ਚਲੇ ਜਾਂਦਾ।
ਹਾਂ, ਪਰ ਜਿਹੜਾ ਇਹ ਨਾਟ ਆ ਇਹਦੇ ਵਿੱਚ ਦੀ ਕੋਈ ਐ ਥੋੜਾ ਵੀ ਪਾਣੀ ਦਾ ਤੁੰਪਕਾ ਵੀ ਜਾਂ ਕੁਛ ਵੀ ਚੱਲ ਜੂ।
ਵੀ ਤੁਸੀਂ ਕਹਿੰਦੇ, ਤੁਹਾਨੂੰ ਕਿਸੇ ਨੇ ਦੱਸਿਆ ਵੀ ਐ ਮਤਲਬ ਪਾਣੀ ਚਲੇ ਜਾਂਦਾ?
ਹਾਂ ਕਹਿੰਦੇ ਆ ਬਾਕੀ ਵੀ ਵਿੱਚੋਂ ਵਾਲ ਆ ਜੇ ਉਹ ਲੀਕ ਹੋ ਜੇ ਜਾਂ ਨਾਲ ਦੀ ਹਵਾ ਵਿੱਚ ਦੀ, ਕਿਉਂ ਉਹਨੇ ਹਵਾ ਹੁੰਦੀ ਹੈ ਨਾ, ਜਾਂ ਖਿੱਚਿਆ ਰਹਿ ਗਿਆ ਜਾਂ ਕਿਵੇਂ ਵੀ ਆ।
ਪਰ ਇਹ ਗੱਲ ਵੀ ਆ, ਤੁਹਾਡੀ ਗੱਲ ਖਣੋ ਸਹੀ ਆ ਗੱਲ, ਕੰਪਨੀ ਵੀ ਦੇ ਸਕਦੀ ਸੀ, ਕੰਪਨੀ ਨੇ ਤਾਂ ਹੀ ਨਹੀਂ ਦਿੱਤਾ ਵੀ ਜੇ ਉਹ ਚ ਕੋਈ ਮਾੜੀ ਮੋਟੋ ਸੇਫਟੀ ਨਹੀਂ ਹੈਗੀ।
ਹਾਂ, ਤਾਂ ਹੀ ਨਹੀਂ ਉਹ ਲਾਇਆ ਉਹਨਾਂ ਨੇ।
ਉਹਨਾਂ ਨੇ ਸੋਚਿਆ ਵੀ ਨਾਟ ਹੀ ਸਹੀ ਆ।
ਹਾਂਜੀ, ਉਹੀ ਆ ਜੀ, ਆਦਤ ਜੀ ਹੁਣ ਤਾਂ ਬਣ ਗਈ ਆ ਵੀ ਆਪਦਾ ਚਲਾ ਲਿਆ 3-4 ਦਿਨ ਜਾਂ ਉਦੋਂ ਬਾਅਦ ਹਵਾ ਆਪ ਕੱਢ ਦਈਦੀ ਆ ਜਾਂ ਕੋਲ ਮਿਸਤਰੀ ਆ ਉੱਥੋਂ।
ਅੱਛਾ, ਵੀ ਦਿਮਾਗ ਹੁਣ ਤਾਂ ਤੁਹਾਨੂੰ ਇੱਕ ਹਿਸਾਬ ਦੀ ਨਾ ਉਹ ਲੱਗਦੀ ਵੀ ਜਿਵੇਂ ਤੇਲ ਪਾਉਣਾ ਤੇ ਹਵਾ ਕਢਾਉਣੀ, ਉਹ ਆਦਤ ਹੈਗੀ ਹੈ ਨਾ।
ਹਾਂ ਬਸ ਜੀ, ਬਸ ਬਸ ਜੀ, ਉਹ ਰੂਟੀਨ ਜੀ। ਹਾਂਜੀ, ਰੂਟੀਨ ਜੀ ਬਣੀ ਆ, ਨਾਲ ਹੀ ਪਾਨਾ ਮਾਰ ਕੇ ਮਾੜਾ ਜਿਹਾ 2 ਮਿੰਟ ਲੱਗਦੇ ਆ ਜੀ।
ਅੱਛਾ, ਕਿੰਨੇ ਦਿਨਾਂ ਪਿੱਛੋਂ ਕਢਾ ਦਿੰਦੇ ਤੁਸੀਂ?
ਬਸ ਜਿਵੇਂ ਹੁਣ ਆਪਾਂ ਪਤਾ ਵੀ ਅੱਜ ਆ 5 ਕੁ ਦਿਨ ਚਲਾ ਲਿਆ ਲਗਾਤਾਰ, 6 ਦਿਨ 7 ਦਿਨ, ਠੀਕ ਆ ਜੀ, ਬਸ ਬਸ ਉਦੋਂ।
ਫਿਰ ਕਢਾ ਦਿੰਦੇ।
ਹਾਂ,
ਲਓ ਜੀ ਦਰਸ਼ਕ ਵੀਰੋ, ਆਜੋ ਬਾਈ। ਹੁੱਕ ਕਨਾਲ ਦੀ ਆ ਨਾ ਆਹ ਵਾਲੀ ਹੁੱਕ,
ਇਹ ਹੁੱਕ ਪਹਿਲੀ ਆ ਜੀ ਨਾਲ ਦੀ, ਆਹ ਮਾਡਲ ਪਹਿਲਾਂ ਹੁੱਕ ਆਹੀ ਦੱਸਦੇ ਆ, ਕਹਿੰਦੇ ਆਉਂਦੀ ਸੀ, ਦੇਖ ਲਓ।
ਕਿਉਂਕਿ ਹੁਣ ਚੇਂਜ ਆ ਨਾ।
ਹਾਂ, ਹੁਣ ਮਾਡਲ ਦਾ ਫਰਕ ਆ।
ਹਾਂ, ਤੇ ਲਿੰਕਾਂ ਤਾਂ ਪਹਿਲਾਂ ਤੋਂ ਹੀ ਲੰਬੀਆਂ ਆਉਂਦੀਆਂ।
ਹਾਂ, ਲਿੰਕਾਂ ਦੀਆਂ ਆ ਉਹਨਾਂ ਨੇ ਆਪ ਸਵਰਾਜ ਵਾਲੇ ਉਸ ਦੂਜੇ ਸੰਗਲ ਕੱਢ ਕੇ ਇੱਥੇ ਆ ਆਪ ਪਵਾ, ਹਾਂ ਚੇਂਜ ਕੀਤੀਆਂ ਉਹ।
ਅੱਛਾ, ਆਹ ਚੀਜ਼ਾਂ ਚੇਂਜ ਕਰਤੀਆਂ ਜਿਹਨੇ ਬਈਆਂ ਕੋ ਪਹਿਲਾਂ ਹੋਏਗਾ, ਉਹਨਾਂ ਨੇ ਚੇਂਜ ਕਰ।
ਹਾਂ, ਉਹਨਾਂ ਨੇ ਕੀਤਾ ਆਪਾਂ, ਉਹਨਾਂ ਨੇ ਆਹ ਸੰਗਲਾਂ ਦੀ ਥਾਂ ਤੇ ਆਹ ਸਵਰਾਜ। ਵੈਸੇ ਵਧੀਆ ਚੀਜ਼ ਆ ਜੀ ਇਹ, ਸਾਨੂੰ ਤਾਂ ਠੀਕ ਲੱਗਿਆ।
ਇਹ ਵਧੀਆ ਗੁੱਲੀ,
ਜਿਵੇਂ ਹੁਣ ਕੱਦੂ 'ਚ ਆ ਉਹਦੇ ਜੰਗ ਪਾ ਖੋਲਣ ਖੋਲਣ ਦੀ ਔਖਾ, ਚੂੜੀ ਫਸ ਜਾਂਦੀ ਸਿੱਧੀ, ਇਹਦਾ ਕੁਛ ਵੀ ਹੈ ਨਹੀਂਗਾ, ਆਰਾਮ ਨਾਲ ਜੀ।
ਹਾਂ, ਨਟ ਚੂੜੀ ਫਸ ਜਾਂਦੀ ਹੋਊ, ਇਹ ਚ ਗੁੱਲੀ ਸਿੱਧੀ ਪਾ ਲਈ। ਲਓ ਜੀ ਦਰਸ਼ਕ ਵੀਰੋ, ਇਹ ਸੀਗਾ New holland 3630 TX,
ਹਾਂਜੀ,
ਜਿਹੜਾ ਕਿ ਪਹਿਲਾਂ ਆਉਂਦਾ ਸੀਗਾ, ਸਟਾਰਟਿੰਗ ਜਿਹਨੂੰ ਆਪਾਂ ਕਹਿ ਸਕਦੇ ਸੀ।
ਆ ਉਦੋਂ ਪਹਿਲਾਂ ਤਾਂ ਦੂਜਾ ਹਾਲੈਂਡ ਆਇਆ ਸੀ, ਉਦੋਂ ਬਾਅਦ ਇਹ ਆਇਆ ਵਾ।
ਉਦੋਂ ਪਹਿਲਾਂ ਵੀ ਹਾਲੈਂਡ ਆਇਆ, ਫੋਰਡ ਆਇਆ ਸੀ, ਵੀ ਹਾਲੈਂਡ ਦੇ ਪੈਰ ਇੱਥੋਂ ਲੱਗੇ ਆ,
ਪਹਿਲਾਂ ਫੋਰਡ ਆਇਆ ਸੀ, ਹਾਂ ਫੋਰਡ ਤੋਂ ਬਾਅਦ ਇਹ ਆਇਆ ਸੀ। ਜਦੋਂ ਇਸ ਤੋਂ ਹੀ ਇਸ ਦੱਸਦੇ ਆ ਵੀ ਇਹ TX ਦੀ ਮਾਰਕੀਟ ਬਣਾਈ ਸੀ। ਬਾਕੀ ਜਦੋਂ ਸਾਈਡ ਗੇਅਰ ਆ ਗਿਆ, ਪਾਵਰ ਆ ਗਿਆ, ਫਿਰ ਤਾਂ ਇਹਦੀ ਕਹਿੰਦੇ ਜੀ ਬੱਲੇ ਬੱਲੇ ਹੋ ਗਈ ਆ।
ਫਿਰ ਤਾਂ ਗੱਲ ਗਾਂਹ ਦੀ। ਫਿਰ ਤਾਂ ਸਾਰਾ ਕੁਝ 440 ਸੀ ਨਾ।
ਚੱਲ ਹਾਂਜੀ,
ਲਓ ਜੀ ਦਰਸ਼ਕ ਵੀਰੋ, ਜਿਹੜੇ ਮੇਰੇ ਵੀਰ ਨਾ ਅੱਜ ਕੱਲ ਕੇਮਾਂ ਕੂਮਾਂ ਚੇਂਜ ਕਰਦੇ ਆ, ਉਹ ਇਹਦੀ ਕੇਮ ਪੈਂਦੀ ਆ TX ਦੀ, ਤੇ ਕੇਮ ਚੇਂਜ ਹੋ ਜਾਂਦੀ ਹੈ। ਇਹ ਬਿਨਾਂ ਆਪਦੀ ਕੇਮ ਆ, ਬਿਨਾਂ ਟਰਬੋ ਤੋਂ ਇਹ ਆਪਦੀ ਪਾਵਰ ਆਪ ਹੀ ਪੂਰੀ ਕਰਦਾ।
ਹਾਂ ਕਿ ਕੰਪਨੀ ਨੇ ਪਹਿਲਾਂ ਇਹੀ ਬਸ
ਹਾਂ, ਤੇ ਹੁਣ ਕਹਿਣ ਦਾ ਮਤਲਬ ਜੋ ਵੀ ਮੋਡੀਫਿਕੇਸ਼ਨ ਹੁੰਦੀ ਆ, ਕੇਮ ਪੈਂਦੀ, ਉਹ ਇਸ ਟਰੈਕਟਰ ਦੀ ਪੈਂਦੀ ਆ, ਜਿਹੜੇ ਮੇਰੇ ਵੀਰ ਅੱਜ ਕੱਲ੍ਹ ਸਪੈਸ਼ਲ ਐਡੀਸ਼ਨ ਵਿੱਚ ਪਾਉਂਦੇ ਆ। ਤੇ ਇਸ ਟਰੈਕਟਰ ਦੀ ਜਾਣਕਾਰੀ ਸਾਨੂੰ ਦੱਸਿਓ ਕਿੱਦਾਂ ਦੀ ਲੱਗੀ। ਆਪਣੇ ਨਾਲ ਸੀਗੇ ਬਾੜ ਸਾਹਿਬ, ਬਾਈ ਜੀ ਨੇ ਆਪਦੇ ਟਰੈਕਟਰ ਦਾ ਮਤਲਬ ਇਹ ਕਿੰਨਾ ਚਿਰ ਤੁਸੀਂ ਦੱਸਿਆ ਪਹਿਲਾਂ ਲਿਆਂਦਾ ਹੈ ਆਪਾਂ?
ਇਹ ਸਾਨੂੰ ਸਾਲ ਹੀ ਹੋਇਆ ਹਲੇ ਜੀ।
ਸਾਲ ਹੋ ਗਿਆ। ਬਾਈ ਜੀ ਹਾਲੈਂਡ ਹੁਣ ਵੀ ਚਲਾਉਂਦੇ ਸਪੈਸ਼ਲ ਐਡੀਸ਼ਨ। ਬਾਈ ਜੀ ਨੂੰ ਜਿਵੇਂ ਉਹ ਪਸੰਦ ਆਇਆ ਤੇ ਇਹ ਖਰੀਦਿਆ ਹਨਾ, ਉਹਨੂੰ ਦੇਖ ਕੇ ਹੀ।
ਹਾਂਜੀ, ਇਹ ਖਰੀਦ।
ਤੇ ਜਿੰਨੀ ਕੁ ਨੌਲੇਜ ਸੀ ਬਾਈ ਜੀ ਉਹਨਾਂ ਨੇ ਦੱਸੀ।
ਬਾਕੀ ਇਹ ਘੱਟ ਬਜਟ ਵਿੱਚ ਆ ਗਿਆ, ਮੇਨ ਗੱਲ, ਠੀਕ ਆ ਨਾ ਜੀ, ਜਾਇਜ਼ ਰੇਟ ਤੇ ਆ ਗਿਆ, ਕੰਮ ਉਨਾ ਹੀ ਕਰੀ ਜਾਂਦਾ।
ਹਾਂ, ਵੀ ਜਾਇਜ਼ ਰੇਟ ਚ ਆ ਗਿਆ। ਹਾਂ, ਕੰਮ ਓਨਾ ਹੀ ਕਰੀ ਜਾਂਦਾ। ਕਰੀਪਰ ਗੇਅਰ ਆ ਗਿਆ, ਤੇਲ ਦਾ ਖਰਚਾ ਘੱਟ ਆ ਗਿਆ, ਪਾਵਰ ਪੂਰੀ ਆ ਗਈ।
ਹਾਂ ਹਾਂ, ਪਾਵਰ ਪੂਰੀ ਆ ਗਈ।
ਹਾਂ, ਲਓ ਜੀ ਦਰਸ਼ਕ ਵੀਰੋ, ਕਿਸਾਨ ਵੀਰੋ, ਦੱਸੋ ਕਿੱਦਾਂ ਦੀ ਲੱਗੀ ਆਪਣੀ ਜਾਣਕਾਰੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਨਵੀਂ ਵੀਡੀਓ ਲੈ ਕੇ। ਦਓ ਆਪਦੀ ਆ ਛੋਟੇ ਵੀਰ ਨੂੰ ਆਗਿਆ, ਮਿਲਦੇ ਹਾਂ ਅਗਲੀ ਵੀਡੀਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।